ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Sewa Trust ਬਟਾਲਾ ਮੁੱਖ ਸੇਵਾ ਭਾਈ ਕੁਲਬੀਰ ਸਿੰਘ ਯੂਕੇ, ਉਹਨਾਂ ਦੇ ਰਾਹੀਂ ਅੱਜ
ਮੰਗਲ ਸਿੰਘ ਜੀ।
ਪਿੰਡ ਭਾਈ ਮੰਗਲ ਸਿੰਘ ਖਡੂਰ ਸਾਹਿਬ, ਜਿਨ੍ਹਾਂ ਦਾ ਐਕਸੀਡੈਂਟ ਵਿੱਚ ਲੱਤ ਟੁੱਟ ਗਈ ਸੀ, ਜੋ ਵੀ ਸੱਟਾਂ ਲੱਗੀਆਂ, ਸੋ ਉਹਨਾਂ ਦੀ ਮਾਤਾ ਜੀ ਨੇ ਕਿਸੇ ਤਰੀਕੇ ਨਾਲ ਲੋਕਾਂ ਨੂੰ ਉਧਾਰੇ ਪੈਸੇ ਲੈ ਕੇ ਦਾਖਲ ਕਰਾਇਆ ਸੀ ਹਸਪਤਾਲ ਵਿੱਚ। ਸੋ ਸੰਗਤਾਂ ਨੂੰ ਅਪੀਲ ਕਰਨ ਤੇ ਭਾਈ ਦਵਿੰਦਰ ਸਿੰਘ ਜੀ ਯੂਕੇ, ਭਾਈ ਬੀਬੀ ਸੁਖਜੀਤ ਕੌਰ ਜੀ ਯੂਕੇ ਵੱਲੋਂ 95,000 ਦੀ ਸੇਵਾ ਜੋ ਹੈ ਇਲਾਜ ਵਾਸਤੇ ਭੇਜੀ ਗਈ ਸੀ। ਅੱਜ ਪਰਿਵਾਰ ਨੂੰ, ਉਹਦੀ ਮਾਤਾ ਜੀ ਨੂੰ ਤੇ ਵੀਰ ਨੂੰ ਸੌਂਪ ਦਿੱਤੀ ਗਈ ਹੈ। ਸਤਿਗੁਰੂ ਜੀ ਕਿਰਪਾ ਕਰਨ, ਬੀਬੀ ਸੁਖਜੀਤ ਕੌਰ ਤੇ ਭਾਈ ਦਵਿੰਦਰ ਸਿੰਘ ਖਾਲਸਾ ਯੂਕੇ ਵਾਲਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਦੇਸ਼ਾਂ ਵਿਦੇਸ਼ਾਂ ਵਿੱਚ ਅੰਗ ਸੰਗ ਸਹਾਈ ਹੋਣ, ਤਾਂ ਜੋ ਇਸ ਤਰ੍ਹਾਂ ਹੀ ਲੋੜਵੰਦ ਮਰੀਜ਼ਾਂ ਦੀ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲੈਂਦੇ ਰਹਿਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।